ਤੂੰ ਠਾਕੁਰ ਤੁਮ ਪੈ ਅਰਦਾਸ,
ਠਾਕੁਰ ਤੁਮ ਪੈ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ।
ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ,
ਤੁਮ ਮਾਤ ਪਿਤਾ ਹਮ ਬਾਰਿਕ ਤੇਰੇ।
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਏ ਨ ਜਾਣੈ ਤੁਮਰਾ ਅੰਤ,
ਕੋਇ ਨ ਜਾਣੈ ਤੁਮਰਾ ਅੰਤ।
ਊਚੇ ਤੇ ਊਚਾ ਭਗਵੰਤ।
ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ,
ਸਗਲ ਸਮਗਰੀ ਤੁਮਰੈ ਸੂਤਰ ਧਾਰੀ।
ਤੁਮ ਤੇ ਹੋਏ ਸੋ ਆਗਿਆਕਾਰੀ।
ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਨੀ,
ਤੁਮਰੀ ਗਤ ਮਿਤ ਤੁਮ ਹੀ ਜਾਣੀ।
ਨਾਨਕ ਦਾਸ ਸਦਾ ਕੁਰਬਾਨੀ।
ਨਾਨਕ ਦਾਸ ਸਦਾ ਕੁਰਬਾਨੀ।
ਨਾਨਕ ਦਾਸ ਸਦਾ ਕੁਰਬਾਨੀ।
ਨਾਨਕ ਦਾਸ ਸਦਾ ਕੁਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਗੁਰਮੁਖੋ ਪਾਵਨ ਬਾਣੀ ਸ਼੍ਰੀ ਸੁਖਮਨੀ ਸਾਹਿਬ ਦੀ ਚੌਥੀ ਅਸ਼ਟਪਦੀ ਦਾ ਅੱਠਵਾਂ ਪਦਾ। ਇਹਦੀ ਵਿਚਾਰ ਆਪਾਂ ਅੱਜ ਕਰਨੀ ਹੈ। ਵਡਭਾਗੇ ਹਾਂ, ਸਤਿਗੁਰੂ ਪਾਤਸ਼ਾਹ ਜੀ ਨੇ ਇਹ ਸਾਨੂੰ ਸਮਾਂ ਬਖਸ਼ਿਸ਼ ਕੀਤਾ ਹੈ। ਅਸੀਂ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਬੈਠੇ ਹਾਂ। ਥੋੜ੍ਹੀ ਜਿਹੀ ਨਾ ਗੁਰਮੁਖੋ ਇੱਕ ਕਹਾਣੀ ਸਮਝੋ ਪਹਿਲਾਂ। ਅੱਜ ਨਾ ਮੈਂ ਸਵੇਰੇ ਕਿਤਾਬ ਪੜ੍ਹ ਰਿਹਾ ਸੀ ਇੱਕ, ਕਲਪਨਾ ਚਾਵਲਾ ਦੇ ਦਾਦਾ ਜੀ ਬਿਮਾਰ ਹੋ ਗਏ। ਇਹ ਤਾਂ ਇੱਥੋਂ ਦੀ ਘਟਨਾ ਹੈ, ਤੁਹਾਡੇ ਗੁਆਂਢ ਦੀ ਹੈ। ਇੰਨੇ ਬਿਮਾਰ ਹੋਏ ਵੀ ਬਿਲਕੁਲ ਬਚਣ ਦੀ ਆਸ ਨਾ ਰਹੀ। ਹੁਣ ਪਰਿਵਾਰ ਪੜ੍ਹਿਆ ਲਿਖਿਆ ਸੀ, ਸੰਤਾਂ ਬਾਬਿਆਂ ਦੇ ਉੱਤੇ ਵਿਸ਼ਵਾਸ ਘੱਟ ਹੀ ਕਰਦਾ ਸੀ। ਡਾਕਟਰਾਂ ਕੋਲੇ ਬੜਾ ਲਿਜਾਏ, ਬੜਾ ਇਲਾਜ ਕਰਵਾਇਆ, ਪਰ ਦਾਦਾ ਜੀ ਠੀਕ ਨਾ ਹੋਏ।
ਦਾਦੀ ਨਿੱਕਾ ਸਿੰਘ ਸੰਤ ਨਿੱਕਾ ਸਿੰਘ ਕੋਲ ਜਾਂਦੀ ਸੀ। ਆ ਮੈਨੂੰ ਅਰਦਾਸ ਤੋਂ ਗੱਲ ਚੇਤੇ ਆ ਗਈ। ਅਕਸਰ ਪਰਮਾਤਮਾ ਨੇ ਨਾ ਜਿਹੜੇ ਧਰਮ ਦੇ ਬਹੁਤੇ ਗੁਣ ਨੇ ਉਹ ਇਸਤਰੀ 'ਚ ਰੱਖੇ ਆ। ਦਇਆ ਹੋਏਗੀ, ਸਹਿਣਸ਼ੀਲਤਾ ਹੋਏਗੀ, ਸੰਤੋਖ ਹੋਏਗਾ। ਇਹ ਗੁਣ ਮਰਦ ਨਾਲੋਂ ਇਸਤਰੀ 'ਚ ਬਹੁਤੇ ਹੁੰਦੇ ਆ ਤੇ ਇਹ ਧਰਮ ਦੇ ਗੁਣ ਆ ਸਾਰੇ। ਵਿਸ਼ਵਾਸ ਹੋਏਗਾ ਜ਼ਿਆਦਾ, ਸੰਤੋਖ ਸਬਰ ਹੋਏਗਾ। ਦਾਦੀ ਕਹਿਣ ਲੱਗੀ, ਛੱਡੋ ਸਭ ਕੁਛ, ਮੈਂ ਤਾਂ ਬਾਬਾ ਜੀ ਕੋਲ ਲੈ ਕੇ ਜਾਨੀ ਐ। ਦਾਦੀ ਦਾਦਾ ਜੀ ਨੂੰ ਚੁੱਕ ਕੇ ਸੰਤ ਨਿੱਕਾ ਸਿੰਘ ਕੋਲ ਲੈ ਗਈ। ਆ ਤੁਹਾਡੇ ਗੁਆਂਢ ਬਣਿਆ ਹੋਇਆ ਸਥਾਨ, ਇਹ ਕਹਿ ਲਓ ਵੀ ਇਹ ਆਪਣੇ ਆਪਣੇ ਮੁਹੱਲੇ ਦੀ ਕਹਾਣੀ ਹੈ ਇਹ, ਇੰਜ ਕਹਿ ਲਓ ਹਨਾ। ਅੱਛਾ, ਸਾਰਾ ਦੁੱਖ ਸੁਣਾਇਆ ਜਾ ਕੇ ਸੰਤ ਨਿੱਕਾ ਸਿੰਘ ਨੂੰ। ਹੁਣ ਸੰਤ ਨਿੱਕਾ ਸਿੰਘ ਨੂੰ ਵੀ ਇਸ ਗੱਲ ਦਾ ਪਤਾ ਸੀ ਵੀ ਮੇਰੇ ਕੋਲੇ ਹੈ ਕੁਛ ਨਹੀਂ ਠੀਕ ਕਰਨ ਵਾਸਤੇ। ਅਕਸਰ ਬੰਦਾ ਜਾਣਦਾ ਹੀ ਹੈ ਨਾ ਵੀ ਮੇ- ਮੇਰੇ ਕੋਲੇ ਥੋੜ੍ਹਾ ਕੁਛ। ਉਹਨਾਂ ਨੂੰ ਪਤਾ ਸੀ ਵੀ ਮੈਂ ਇਹਦਾ ਇਲਾਜ ਕੀ ਕਰ ਸਕਦਾ। ਪਰ ਜਿਹੜੀ ਉਹ ਬੀਬੀ ਮਾਤਾ ਲੈ ਕੇ ਆਈ, ਉਹ ਵਿਸ਼ਵਾਸ ਨਾਲ ਲੈ ਕੇ ਆਈ ਸੀ। ਸੰਤ ਨਿੱਕਾ ਸਿੰਘ ਘੰਟਾ ਡੇਢ ਘੰਟਾ ਬੈਠੇ ਰਹੇ ਤੇ ਸੇਵਕ ਨੂੰ ਕਹਿੰਦੇ ਲੱਸੀ ਲੈ ਕੇ ਆਓ। ਉਹ ਤਿੰਨ ਚਾਰ ਦਿਨਾਂ ਦੀ ਪੁਰਾਣੀ ਲੱਸੀ ਲੈ ਗਿਆ ਜੀ। ਕਹਿੰਦੇ ਲੱਸੀ ਪਿਆਓ ਇਹਨੂੰ। ਉਹ ਲੱਸੀ ਪਿਆਈ, ਕਹਿੰਦੇ ਕੱਲ੍ਹ ਨੂੰ ਫੇਰ ਲੈ ਕੇ ਆਓ ਜੀ। ਉਹ ਕੱਲ੍ਹ ਨੂੰ ਫੇਰ ਲੈ ਗਈ, ਫੇਰ ਲੱਸੀ ਪਿਆਈ। ਪੰਜ ਸੱਤ ਦਿਨ ਲੱਸੀ ਪੀਂਦੇ ਗਏ ਤੇ ਬਾਪੂ ਠੀਕ ਹੁੰਦਾ ਗਿਆ, ਠੀਕ ਹੋ ਗਿਆ ਬਿਲਕੁਲ। ਉਹ ਜਿਹੜੀ ਬੱਚੀ ਸੀ ਨਾ ਕਲਪਨਾ, ਉਹ ਆਪਦੀ ਦਾਦੀ ਨਾਲ ਜਾਂਦੀ ਸੀ ਸੰਤ ਨਿੱਕਾ ਸਿੰਘ ਦੇ ਕੋਲੇ। ਬੱਚੇ ਹੁੰਦੇ ਨਹੀਂ, ਦਾਦੀ ਮੈਂ ਵੀ ਚੱਲਦਾ। ਅੱਛਾ, ਜਿਹੜੇ ਬੱਚੇ ਇੱਦਾਂ ਦੇ ਹੁੰਦੇ ਨੇ ਨਾ, ਉਹ, ਉਹ ਤਰਕ ਬਿਰਤੀ ਛੋਟੇ ਹੁੰਦਿਆਂ ਦੀ ਹੁੰਦੀ ਹੈ। ਉਸ ਬੱਚੀ ਨੇ ਪੁੱਛ ਲਿਆ, ਕਹਿਣ ਲੱਗੀ, ਸੰਤ ਜੀ ਇਹ ਦਾਦੀ ਠੀਕ ਕਿਵੇਂ ਹੋਈ? ਇਹ ਦਾਦੀ ਠੀਕ ਕਿਵੇਂ ਹੋਈ? ਵਾਹਿਗੁਰੂ, ਦਾਦਾ ਜੀ ਠੀਕ ਕਿਵੇਂ ਹੋਏ? ਹੁਣ ਸੰਤ ਨਿੱਕਾ ਸਿੰਘ ਨੇ ਦੇਖਿਆ, ਕਹਿਣ ਲੱਗੇ ਤੇਰੀ ਦਾਦੀ ਵਿਸ਼ਵਾਸ ਨਾਲ ਮੇਰੇ ਕੋਲੇ ਦਾਦਾ ਜੀ ਨੂੰ ਲੈ ਕੇ ਆਈ, ਅਸੀਂ ਲੱਸੀ ਪਿਆਈ, ਤੇ ਤੇਰੀ ਦਾਦੀ ਨੂੰ ਇਹ ਲੱਗਦਾ ਹੋਣਾ ਵੀ ਜਿਹੜੀ ਲੱਸੀ ਆ ਨਾ ਸੰਤ ਨਿੱਕਾ ਸਿੰਘ ਨੇ ਪਿਆਈ ਹੈ ਤਾਂ ਠੀਕ ਹੋਈ ਹੈ। ਹੁਣ ਤਾਂ ਇਹ ਲੱਗਦਾ ਹੋਣਾ ਨਾ ਵੀ ਲੱਸੀ ਤਾਂ ਸਾਰੇ ਘਰਾਂ ਦੇ ਵਿੱਚ ਹੀ ਸੀ, ਪਰ ਇਹ ਸੰਤ ਜੀ ਨੇ ਪਿਆਈ ਹੈ ਤਾਂ ਠੀਕ ਹੋਈ ਹੈ। ਪਰ ਪੁੱਤਰ ਮੈਨੂੰ ਇਹ ਲੱਗਦਾ ਵੀ ਨਾ ਤੇ ਇਹਨੂੰ ਮੈਂ ਠੀਕ ਕੀਤਾ ਤੇ ਨਾ ਇਹਨੂੰ ਲੱਸੀ ਨੇ ਠੀਕ ਕੀਤਾ। ਇਮਾਨਦਾਰ ਜਿਹੜੇ ਸੰਤ ਹੁੰਦੇ ਨੇ ਉਹ ਇਹ ਮੰਨ ਲੈਂਦੇ ਨੇ ਇਸ ਗੱਲ ਨੂੰ। ਨਾ ਪੁੱਤਰ ਮੈਂ ਠੀਕ ਕੀਤਾ, ਨਾ ਇਹਨੂੰ ਲੱਸੀ ਨੇ ਠੀਕ ਕੀਤਾ, ਤੇਰੀ ਦਾਦੀ ਦੇ ਵਿਸ਼ਵਾਸ ਤੇ ਗੁਰੂ ਅੱਗੇ ਅਰਦਾਸ ਨੇ ਠੀਕ ਕੀਤਾ। ਬਸ ਦੋ ਚੀਜ਼ਾਂ ਹੈ, ਦਾਦੀ ਦਾ ਵਿਸ਼ਵਾਸ ਤੇ ਗੁਰੂ ਅੱਗੇ ਅਰਦਾਸ, ਦੋ ਚੀਜ਼ਾਂ ਨੇ ਠੀਕ ਕੀਤਾ, ਨਾ ਲੱਸੀ ਨੇ ਠੀਕ ਕੀਤਾ ਤੇ ਨਾ ਸੰਤ ਨਿੱਕਾ ਸਿੰਘ ਨੇ ਠੀਕ ਕੀਤਾ। ਤੋ ਗੁਰਮੁਖੋ, ਅਰਦਾਸ ਤੇ ਵਿਸ਼ਵਾਸ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਅਰਦਾਸ ਕਰਨ ਵਾਲੇ ਦੇ ਵਿੱਚ ਵਿਸ਼ਵਾਸ ਹੋਵੇ, ਗੱਲ ਫੇਰ ਬਣਦੀ ਹੈ। ਤੋ ਅੱਜ ਦਾ ਜਿਹੜਾ ਇਹ ਪਾਵਨ ਬਚਨ ਆ ਨਾ, ਤੂੰ ਠਾਕੁਰ ਤੁਮ ਪੈ ਅਰਦਾਸ। ਇੱਕ ਤੇ ਮੈਂ ਬੇਨਤੀ ਕਰਦਾ ਹੁੰਦਾ ਵੀ ਗੁਟਕੇ ਸਾਡੇ ਹੱਥਾਂ 'ਚ ਪਕੜੇ ਹੁੰਦੇ ਨੇ, ਤੁਮ ਠਾਕੁਰ ਤੁਮ ਪੈ ਅਰਦਾਸ। ਲੈ ਪੰਜਾਹ ਪਰਸੈਂਟ ਸੰਗਤਾਂ ਹੀ ਬੋਲਦੀਆਂ ਹੁੰਦੀਆਂ ਤੁਮ ਠਾਕੁਰ, ਤੁਮ ਠਾਕੁਰ ਨਹੀਂ ਹੈ, ਤੂੰ ਠਾਕੁਰ। ਇਹ ਇਹ ਧਿਆਨ ਦੇਣਾ ਹੈਗਾ ਇਸ ਗੱਲ ਦਾ, ਤੂੰ ਠਾਕੁਰ ਤੁਮ ਪੈ ਅਰਦਾਸ। ਜਿਹੜਾ ਗੁਰਮੁਖੋ ਇਹ ਪੂਰਾ ਪਦਾ ਹੈ ਨਾ, ਇਸ ਪਦੇ ਦੇ ਵਿੱਚ ਅਰਦਾਸ ਵਿੱਚ ਕੀ ਮੰਗਣਾ ਹੈ, ਅਰਦਾਸ ਪੂਰੀ ਹੁੰਦੀ ਹੈ ਨਹੀਂ ਹੁੰਦੀ, ਇਹ ਵਿਸ਼ਾ ਨਹੀਂ ਹੈ। ਜਿਹੜਾ ਇਹ ਪਦਾ ਨਾ, ਇਸ ਪਦੇ ਦੇ ਵਿੱਚ ਗੁਰੂ ਅਰਜਨ ਸਾਹਿਬ ਨੇ ਇਹ ਦੱਸਿਆ ਵੀ ਅਰਦਾਸ ਕਰਨ ਵਾਲੇ ਦੇ ਮਨ ਵਿੱਚ ਭਰੋਸਾ ਵਿਸ਼ਵਾਸ ਕਿੱਦਾਂ ਦਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਅਰਦਾਸੀਏ ਦੇ ਮਨ ਦੀ ਹਾਲਤ ਬਿਆਨ ਕੀਤੀ ਹੈ, ਜਿਹੜਾ ਅਰਦਾਸ ਕਰਨ ਵਾਲਾ ਹੈ ਵੀ ਉਹਦਾ ਮਨ ਹੈ ਜਿਹੜਾ ਉਹ ਕਿੰਨੇ ਭਰੋਸੇ ਵਿੱਚ ਹੋਣਾ ਚਾਹੀਦਾ ਹੈ। ਅਰਦਾਸ ਉਦੋਂ ਕੀਤੀ ਜਾਂਦੀ ਹੈ ਜਦੋਂ ਸਾਨੂੰ ਆਸੇ-ਪਾਸੇ ਦੀਆਂ ਸਾਰੀਆਂ ਉਮੀਦਾਂ ਖਤਮ ਹੋ ਜਾਣ, ਜਦੋਂ ਸਾਨੂੰ ਇਹ ਪਤਾ ਨਾ ਕਿਤੇ ਇਹ ਵਿਸ਼ਵਾਸ ਹੋਵੇ ਵੀ ਕੋਈ ਹੋਰ ਵੀ ਸਾਡਾ ਕੰਮ ਸਵਾਰ ਸਕਦਾ, ਉਦੋਂ ਤੱਕ ਅਰਦਾਸ ਵਿੱਚ ਮਨ ਨਹੀਂ ਜੁੜਦਾ। ਅਰਦਾਸ ਵਿੱਚ ਮਨ ਉਦੋਂ ਜੁੜੇਗਾ ਜਦੋਂ ਅਸੀਂ ਇਹ ਕਹਾਂਗੇ ਵੀ ਸਤਿਗੁਰੂ ਤੇਰੇ ਤੋਂ ਬਿਨਾਂ ਦੂਜਾ ਕੋਈ ਇਹ ਮੇਰਾ ਕਾਰਜ ਕਰ ਨਹੀਂ ਸਕਦਾ। ਜਿਵੇਂ ਬਚਨ ਪੜ੍ਹਦਾ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਹੈ ਨਾ ਉਹ ਉਹ ਸੈਂਟਰ ਹੈ ਪੂਰਾ ਸ਼ਬਦ ਦਾ।
ਲੱਖਾਂ ਖੁਸ਼ੀਆਂ, ਲੱਖਾਂ ਪਾਤਸ਼ਾਹੀਆਂ ਤਾਂ ਹੀ ਮਿਲ ਸਕਦੀਆਂ ਨੇ ਜੇ ਤੇਰੀ ਨਜ਼ਰ ਹੋਵੇ ਤਾਂ। ਜੇ ਤੇਰੀ ਨਜ਼ਰ ਨਹੀਂ, ਮੇਰੇ ਲੱਖਾਂ ਯਤਨ, ਮੇਰੀ ਮਿਹਨਤ, ਮੇਰੇ ਉੱਦਮ ਮੈਨੂੰ ਖੁਸ਼ੀਆਂ ਨਹੀਂ ਦੇ ਸਕਦੇ। ਖੁਸ਼ੀਆਂ ਤੇਰੀ ਨਜ਼ਰ ਵਿੱਚੋਂ ਮਿਲਣੀਆਂ ਜੇ ਤੇਰੀ ਨਜ਼ਰ ਹੋ ਜਾਏ ਤਾਂ। ਤੂੰ ਠਾਕੁਰ, ਤੂੰ ਸਾਡਾ ਮਾਲਕ ਹੈ। ਤੁਮ ਪਹਿ ਅਰਦਾਸ, ਅਸੀਂ ਤੈਨੂੰ ਆਪਣਾ ਮਾਲਕ ਸਮਝ ਕੇ ਹੀ ਪਰਮਾਤਮਾ ਤੇਰੇ ਅੱਗੇ ਅਰਦਾਸ ਕਰ ਰਹੇ ਹਾਂ, ਤੇਰੇ ਅੱਗੇ ਅਰਦਾਸ ਹੈ। ਜੀਉ ਪਿੰਡ ਸਭ ਤੇਰੀ ਰਾਸ। ਰਾਸ ਦਾ ਅਰਥ ਹੁੰਦਾ ਪੂੰਜੀ। ਹੇ ਪ੍ਰਭੂ, ਜਿਹੜਾ ਮੇਰਾ ਇਹ ਸਰੀਰ ਹੈ, ਇਸ ਸਰੀਰ 'ਚ ਜਿਹੜੀ ਮੇਰੀ ਆਤਮਾ ਹੈ, ਇਹ ਸਰ ਤੇਰੀ ਦਿੱਤੀ ਹੋਈ ਪੂੰਜੀ ਤਾਂ ਹੈ। ਭਰੋਸਾ ਕਰਨਾ ਇਸ ਗੱਲ ਦਾ। ਜੋ ਕੁਛ, ਇਹਦਾ ਅਰਥ ਕੀ ਬਣਿਆ? ਜੋ ਕੁਛ ਮੇਰੇ ਕੋਲੇ ਪਹਿਲਾਂ ਹੈ, ਇਹ ਵੀ ਤਾਂ ਪਰਮਾਤਮਾ ਤੇਰਾ ਹੀ ਬਖਸ਼ਿਆ ਹੋਇਆ ਹੈ। ਜਿੰਦੜੀ ਹੈ, ਜਿੰਦੜੀ ਸਰੀਰ ਹੈ, ਸਰੀਰ ਵਿੱਚ ਜਿੰਦੜੀ ਹੈ, ਇਹ ਤੇਰੀ ਦਿੱਤੀ ਹੋਈ ਹੈ। ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੂੰ ਸਾਡਾ ਮਾਤਾ ਪਿਤਾ ਹੈ। ਮਾਤਾ ਪਿਤਾ ਕਿਉਂ ਕਿਹਾ? ਕਿਉਂਕਿ ਗੁਰਮੁਖੋ, ਜਿੱਦਾਂ ਦਾ ਫਿਕਰ ਆਪਣੇ ਬੱਚਿਆਂ ਲਈ ਮਾਂ ਪਿਓ ਕਰਦਾ ਨਾ, ਤੀਜਾ ਨਹੀਂ ਕਰ ਸਕਦਾ ਕੋਈ। ਤਾਂ ਪਰਮਾਤਮਾ ਨੂੰ ਮਾਂ ਪਿਓ ਕਿਹਾ ਜਾਂਦਾ ਹੈ। ਜਿੱਦਾਂ ਦੀ ਸਾਂਭ ਸੰਭਾਲ ਮਾਂ ਪਿਓ ਕਰ ਸਕਦਾ, ਉੱਦਾਂ ਦੀ ਤੀਜਾ ਨਹੀਂ ਕਰ ਸਕਦਾ ਕੋਈ। ਜਿੱਦਾਂ ਦਾ ਸਮਰਪਣ ਭਾਵਨਾ ਦੇ ਨਾਲ ਆਪਣੇ ਬੱਚੇ ਦੀ ਮਾਂ ਪਿਓ ਸੰਭਾਲ ਪਾਲਣਾ ਕਰਦੇ ਨੇ, ਤੀਜਾ ਨਹੀਂ ਕਰ ਸਕਦਾ ਕੋਈ। ਤੇ ਪਰਮਾਤਮਾ ਮੈਨੂੰ ਭਰੋਸਾ ਇਸ ਗੱਲ ਦਾ ਕਿ ਜਿੱਦਾਂ ਮੇਰੀ ਜ਼ਿੰਦਗੀ ਤੂੰ ਸਵਾਰ ਸਕਦਾ, ਉੱਦਾਂ ਦੀ ਦੂਜਾ ਨਹੀਂ ਸਵਾਰ ਸਕਦਾ। ਜਿੱਦਾਂ ਰੱਖਿਆ ਮੇਰੀ ਤੂੰ ਕਰ ਸਕਦਾ, ਜਿੱਦਾਂ ਮੇਰੀ ਜ਼ਿੰਦਗੀ ਨੂੰ ਤੂੰ ਮੰਜ਼ਿਲ ਤੱਕ ਲੈ ਕੇ ਜਾ ਸਕਦਾ, ਜਿੱਦਾਂ ਮੇਰੇ ਦੁੱਖਾਂ ਨੂੰ ਤੂੰ ਸਮਝ ਸਕਦਾ, ਪਰਮਾਤਮਾ ਉੱਦਾਂ ਦੂਜਾ ਕੋਈ ਨਹੀਂ ਸਮਝ ਸਕਦਾ। ਇਸ ਕਰਕੇ ਤੂੰ ਮੇਰਾ ਮਾਤਾ ਪਿਤਾ ਹੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਅਸੀਂ ਤਾਂ ਸਾਰੇ ਤੇਰੇ ਬੱਚੇ ਹਾਂ, ਤੇਰੇ ਬਾਲਕ ਹਾਂ। ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੇ ਇਹ ਵੀ ਸਾਨੂੰ ਪਤਾ ਹੈ ਪਰਮਾਤਮਾ, ਜਿੰਨੇ ਘਨੇਰੇ ਸੁੱਖ ਨੇ, ਵੱਧ ਤੋਂ ਵੱਧ ਜਿੰਨੇ ਸੁੱਖ ਨੇ, ਘਨੇਰੇ ਹੁੰਦਾ ਬਹੁਤੇ, ਜਿੰਨੇ ਜ਼ਿੰਦਗੀ ਦੇ ਸੁੱਖ ਨੇ ਉਹ ਤੇਰੀ ਕਿਰਪਾ ਦੇ ਵਿੱਚੋਂ ਨਿਕਲਣੇ ਆ। ਤੂੰ ਸਾਡਾ ਮਾਤਾ ਪਿਤਾ ਹੈ, ਅਸੀਂ ਤੇਰੇ ਬਾਲਕ ਨੇ, ਤੇਰੀ ਕਿਰਪਾ ਦੇ ਵਿੱਚ ਬੜੇ ਸੁੱਖ ਹਨ। ਜੇ ਤੇਰੀ ਕਿਰਪਾ ਨਹੀਂ ਤੇ ਕੋਈ ਸੁੱਖ ਨਹੀਂ। ਇਹਦਾ ਅਰਥ ਇਹ ਬਣਦਾ ਗੁਰਮੁਖੋ।
ਅਰਥ ਹੈ ਇਹ ਗੁਰਮੁਖੋ, ਸਦਾ ਇਹ ਇਹ ਗੱਲ ਦੇ ਉੱਤੇ ਭਰੋਸਾ ਕਰੀਏ ਕਿ ਸਾਡੇ ਯਤਨਾਂ ਵਿੱਚੋਂ ਕਦੇ ਸੁੱਖ ਨਹੀਂ ਨਿਕਲਦੇ। ਸੁੱਖਾਂ ਦੇ ਪਦਾਰਥਾਂ ਦੇ ਵਿੱਚੋਂ, ਸੁੱਖਾਂ ਦੇ ਯੰਤਰਾਂ ਦੇ ਵਿੱਚੋਂ ਕਦੇ ਸੁੱਖ ਨਹੀਂ ਨਿਕਲਦਾ। ਸੁੱਖ ਉਹਦੀ ਕਿਰਪਾ ਦੇ ਵਿੱਚੋਂ ਨਿਕਲਦਾ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਦੁਨੀਆ ਦਾ ਐਸਾ ਕੋਈ ਏਸੀ ਨਹੀਂ ਬਣਿਆ ਜਿਹੜਾ ਸਾਡੇ ਮਨ ਨੂੰ ਠੰਡਾ ਕਰ ਸਕੇ। ਦੁਨੀਆ ਦਾ ਐਸਾ ਕੋਈ ਡਾਕਟਰ ਨਹੀਂ ਬਣਿਆ ਜਿਹੜਾ ਸਾਡੇ ਹਉਮੈ ਤੇ ਹੰਕਾਰ ਦੇ ਰੋਗ ਨੂੰ ਖਤਮ ਕਰ ਸਕੇ। ਹੈ ਕੋਈ ਡਾਕਟਰ ਜਿਹੜਾ ਕਹਿ ਦੇਗਾ ਜੀ ਮੇਰਾ ਹੰਕਾਰ ਖਤਮ ਕਰ ਦਿਓ? ਨਹੀਂ, ਨਹੀਂ, ਨਹੀਂ। ਇਹ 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 ਸਾਰਾ ਉਹਦੀ ਉਹਦੀ ਕਿਰਪਾ ਦੇ ਵਿੱਚੋਂ ਹੀ ਇਹ ਸਾਰੇ ਰੋਗ ਮਿਟਣੇ ਨੇ, ਉਹਦੀ ਕਿਰਪਾ ਦੇ ਵਿੱਚੋਂ ਹੀ ਸਾਰੇ ਸੁੱਖ ਮਿਲਣੇ ਨੇ। ਤੋ ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਇਹ ਅਰਦਾਸ ਕਰਨ ਵਾਲੇ ਨੂੰ ਭਰੋਸਾ ਹੋਵੇ ਜਿੰਨੇ ਸੁੱਖ ਨੇ ਉਹ ਸਾਰੇ ਤੇਰੀ ਕਿਰਪਾ ਵਿੱਚੋਂ ਨਿਕਲਣੇ ਹਨ। ਕੋਏ ਨਾ ਜਾਣੈ ਤੁਮਰਾ ਅੰਤ, ਤੇਰਾ ਪਾਰ ਉਤਾਰਾ, ਤੇਰਾ ਆਦ ਅੰਤ ਕੀ ਹੈ ਹੇ ਪ੍ਰਮਾਤਮਾ, ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ ਜਾਣਦਾ। ਤੂੰ ਕਿੰਨਾ ਸਮਰੱਥਾ ਵਾਲਾ ਹੈ, ਕਿੰਨਾ ਸ਼ਕਤੀਵਾਨ ਹੈ, ਤੇਰੀ ਸ਼ਕਤੀ ਤੇਰੀ ਸਮਰੱਥਾ ਨੂੰ ਕੋਈ ਨਹੀਂ ਜਾਣਦਾ। ਕੋਈ ਨਾ ਜਾਣੈ ਤੁਮਰਾ ਅੰਤ। ਉੱਚੇ ਤੇ ਉੱਚਾ ਭਗਵੰਤ, ਹੇ ਭਗਵੰਤ ਤੂੰ ਉੱਚ, ਇੱਥੇ ਭਗਵੰਤ ਸੰਬੋਧਨ ਹੈ। ਹੇ ਮੇਰੇ ਪਰਮਾਤਮਾ ਭਗਵੰਤ, ਤੂੰ ਉੱਚਿਆਂ ਤੋਂ ਵੀ ਉੱਚਾ ਹੈ। ਸਗਲ ਸਮਗਰੀ, ਸਾਰੇ ਪਦਾਰਥ, ਸਮਗਰੀ ਕੀ ਹੈ? ਸਾਰੀ ਦੁਨੀਆ ਦੇ ਪਦਾਰਥ। ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਸੂਤਰ ਕੀ ਹੁੰਦਾ? ਸੂਤ। ਸਾਰੇ ਤੇਰੇ ਸੂਤਰ ਵਿੱਚ ਬੰਨੇ ਹੋਏ ਹਨ ਦੁਨੀਆ ਦੇ ਸਾਰੇ ਪਦਾਰਥ। ਤੁਮਰੈ ਸੂਤਰ ਧਾਰੀ, ਤੇਰੇ ਸੂਤਰ ਦੇ ਵਿੱਚ ਧਾਰੇ ਹੋਏ ਨੇ, ਤੇਰੇ ਸੂਤਰ ਵਿੱਚ ਬੱਝੇ ਹੋਏ ਹਨ, ਭਾਵ ਤੇਰੇ ਹੁਕਮ ਦੇ ਵਿੱਚ ਨੇ ਸਾਰੇ। ਤੁਮ ਤੇ ਹੋਏ ਸੋ ਆਗਿਆਕਾਰੀ। ਹੇ ਪ੍ਰਮਾਤਮਾ, ਤੁਮ ਤੇ ਹੋਏ ਸੋ ਆਗਿਆਕਾਰੀ। ਪਰਮਾਤਮਾ ਜਿਹੜੇ ਤੇਰੇ ਕੋਲ ਹੁੰਦੇ ਨੇ, ਤੇਰੇ ਵਿੱਚੋਂ ਹੀ ਹੇ ਸਤਿਗੁਰੂ ਪਾਤਸ਼ਾਹ ਇਹ ਸਾਰੇ ਆਗਿਆ ਦੇ ਨਾਲ ਚੱਲਦੇ ਹਨ। ਤੁਮਰੀ ਗਤ ਮਿਤ ਤੁਮ ਹੀ ਜਾਨੀ। ਗਤ ਮਿਤ ਹੁੰਦਾ ਤੂੰ ਕਿੰਨਾ ਵੱਡਾ ਹੈ, ਕਿੰਨਾ ਸ਼ਕਤੀਵਾਨ ਹੈ, ਕਿੰਨੀ ਸਮਰੱਥਾ ਵਾਲਾ ਹੈ। ਪਰਮਾਤਮਾ ਤੂੰ ਹੀ ਜਾਣਦਾ, ਤੇਰੇ ਤੋਂ ਬਿਨਾਂ ਦੂਜਾ ਨਹੀਂ ਕੋਈ ਜਾਣਦਾ।
ਗੁਰੂ ਨਾਨਕ ਸਾਹਿਬ ਗੁਰੂ ਗਾਥਾ ਮੈਨੂੰ ਯਾਦ ਆਈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਮੱਕੇ ਗਏ ਨਾ, ਮੱਕੇ ਗਏ, ਇੱਕ ਇੱਕ ਕਿਤਾਬ ਹੈ ਸਿਆਤੋ ਬਾਬਾ ਨਾਨਕ। ਉਹ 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 ਕਿਤਾਬ ਉਹ ਹੈ ਜਿਹੜੇ ਇੱਕ ਤਾਜਦੀਨ ਨਾਮ ਦਾ ਗੁਰੂ ਪਾਤਸ਼ਾਹ ਦਾ ਸਿੱਖ ਹੋਇਆ, ਤੇ ਉਹਦਾ ਤਾਜਦੀਨ ਸੀ ਨਾ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਮੱਕੇ ਦੀ ਯਾਤਰਾ ਵੇਲੇ ਨਾਲ ਨਾਲ ਚੱਲਦਾ ਇੱਦਾਂ। ਸ਼ਾਇਦ ਮੈਂ ਮੈਨੂੰ ਪਤਾ ਨਹੀਂ ਸੁਬਾਹ ਜਾਂ ਸ਼ਾਮ ਨੂੰ, ਮੈਂ ਪਹਿਲਾਂ ਵੀ ਇੱਕ ਵਾਰੀ ਬਿਆਨ ਕੀਤੀ ਸੀ। ਉਹ ਨਾਲ ਨਾਲ ਚੱਲਦਾ ਤਾਜਦੀਨ, ਤੇ ਉਹ ਜਿਵੇਂ ਜਿਵੇਂ ਡੇਟਾਂ ਦੇ ਮੁਤਾਬਕ ਉਵੇਂ ਉਵੇਂ ਜੋ ਕੁਛ ਕੀਤਾ ਬਾਬੇ ਨਾਨਕ ਸਾਹਿਬ ਨੇ ਸਭ ਕੁਛ ਲਿਖੀ ਜਾਂਦਾ ਹੈ। ਉਹਦਾ ਹੁਣ ਪੰਜਾਬੀ ਵਿੱਚ ਕਿਤਾਬ ਛਪੀ, ਉਹ ਪਹਿਲਾਂ ਤਾਂ ਉਹ ਅਰਬੀ 'ਚ ਸੀ, ਉਹ ਹੈ ਸਿਆਤੋ ਬਾਬਾ ਨਾਨਕ, ਇੱਕ ਇੱਕ ਸਫ਼ਰ ਬਾਬੇ ਦਾ। ਉਹ ਤਾਜਦੀਨ ਲਿਖਦਾ ਹੈ, ਕਹਿਣ ਲੱਗਾ ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਨਾ ਇੱਦਾਂ ਜਦੋਂ ਮੱਕੇ ਦੀ ਯਾਤਰਾ ਕਰਦੇ ਨੇ ਤੇ ਸਤਿਗੁਰੂ ਪਾਤਸ਼ਾਹ ਅੱਧੀ ਰਾਤ ਤੋਂ ਬਾਅਦ ਦੀਵਾਨ ਸਜਾਉਂਦੇ ਸਨ, ਕਿਉਂਕਿ ਉਹ ਇਹ ਕਹਿ ਲਓ ਵੀ ਉੱਥੇ ਮੌਸਮ ਹੀ ਇੱਦਾਂ ਦਾ ਸੀ ਵੀ ਸ਼ਾਮ ਨੂੰ ਨੌ ਦਸ ਵਜੇ ਤੋਂ ਬਾਅਦ ਸੀ ਜਿਹੜਾ ਉਹ ਮੌਸਮ, ਕਿਉਂਕਿ ਟਿੱਬੇ ਤਾਂ ਟਿੱਬੇ ਨੇ, ਗਰਮੀ ਗਰਮੀ ਆ ਸਾਰੇ ਸੀ। ਤੇ ਬਾਬੇ ਨੇ ਜਦੋਂ ਸ਼ਾਮ ਹੋਣੀ ਨੌ ਦਸ ਵਜੇ ਰਾਤ ਦੇ, ਤੇ ਉਸ ਤੋਂ ਬਾਅਦ ਫਿਰ ਬਾਬੇ ਨੇ ਦੀਵਾਨ ਸਜਾਉਣੇ ਤੇ ਆਸੇ-ਪਾਸੇ ਦੇ ਲੋਕਾਂ ਨੇ ਬਾਬੇ ਦਾ ਕੀਰਤਨ ਸੁਣਨ ਵਾਸਤੇ ਆਉਣਾ ਇੱਦਾਂ। ਉਹਦੇ ਵਿੱਚ ਇੱਕ ਪੱਚੀ ਛੱਬੀ ਸਾਲਾਂ ਦੀ ਨੌਜਵਾਨ ਬੱਚੀ ਆਉਂਦੀ ਸੀ ਜਿਹਦਾ ਨਾਮ ਸੀ ਸਲੀਮਾ। ਉਹ ਆਉਂਦੀ ਹੈ, ਆ ਕੇ ਸਾਰਿਆਂ ਤੋਂ ਪਿੱਛੇ ਬੈਠ ਜਾਂਦੀ ਹੈ। ਉਹਦੇ ਮੁੱਖ ਦੇ ਉੱਪਰ ਇੱਦਾਂ ਬੁਰਕਾ ਪਾਇਆ ਹੁੰਦਾ ਤੇ ਉਹ ਲਿਖਦਾ, ਕਹਿਣ ਲੱਗੇ ਉਹ ਕੀਰਤਨ ਸੁਣਦੀ ਹੈ ਤੇ ਵਾਪਸ ਆਪਣੇ ਘਰ ਨੂੰ ਚਲੀ ਜਾਂਦੀ ਹੈ। ਇੱਕ ਪਾਸੇ ਦੀਵਾ ਜਗਦਾ ਹੈ, ਦੀਵੇ ਦੀ ਲੋਅ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਚਿਹਰਾ ਜਿਹੜਾ ਹੈ ਉਹ ਇੱਕ ਪਾਸੇ ਤੋਂ ਨਜ਼ਰ ਆਉਂਦਾ ਇੱਦਾਂ। ਤੇ ਸਤਿਗੁਰੂ ਪਾਤਸ਼ਾਹ ਇੱਦਾਂ ਕੱਪੜਾ ਆਪਣੇ ਇੱਦਾਂ ਮੁੱਖ ਦੇ ਉੱਤੇ ਇੱਦਾਂ ਕਰਕੇ, ਕਿਉਂਕਿ ਗਰਮੀ ਦਾ ਸੀ, ਉਹ ਤੇਜ਼ ਹਵਾਵਾਂ ਚੱਲਦੀਆਂ ਸੀ ਉੱਥੇ, ਇੱਦਾਂ ਰਹਿੰਦੇ ਨੇ ਤੇ ਪਾਤਸ਼ਾਹ ਨੀਵੀਂ ਪਾਉਂਦੇ ਨੇ ਤੇ ਭਾਈ ਮਰਦਾਨਾ ਨਾਲ ਨਾਲ ਰਬਾਬ ਵਜਾਉਂਦੇ ਨੇ ਤੇ ਬਾਬਾ ਕੀਰਤਨ ਕਰਦਾ ਹੈ। ਉਹ ਹਿੰਦੀ ਪੀਰ ਲਿਖਦੇ ਆ ਬਾਬੇ ਨੂੰ ਵੀ ਹਿੰਦੀ ਪੀਰ ਕੀਰਤਨ ਕਰਦਾ ਸੀ, ਕੋਈ ਆਪਣਾ ਇਲਹਾਮ ਗਾਉਂਦਾ। ਇੱਕ ਦਿਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਸ ਸਲੀਮਾ ਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾਇਆ, ਕੋਲ ਬੁਲਾਇਆ, ਉਹਦੇ ਚਿਹਰੇ ਦੇ ਵੱਲ ਵੇਖਿਆ, ਉਹਦੇ ਮਸਤਕ ਦੇ ਉੱਪਰ ਹੱਥ ਰੱਖਿਆ ਤੇ ਨਾਲ ਕਿਹਾ, ਬੱਚੀ ਬੇਟਾ ਜੋ ਕੁਛ ਤੈਨੂੰ ਮਿਲ ਗਿਆ ਦੱਸੀ ਨਾ, ਹੁਣ ਤੂੰ ਘਰ ਚਲੀ ਜਾ। ਇਹਨਾਂ ਸ਼ਬਦ ਵਰਤਿਆ ਬਾਬੇ ਨੇ, ਪੁੱਤਰ ਹੁਣ ਤੂੰ ਜੋ ਤੈਨੂੰ ਮਿਲ ਗਿਆ, ਸਿਰ ਤੇ ਹੱਥ ਰੱਖਿਆ, ਜੋ ਤੈਨੂੰ ਮਿਲਿਆ ਕਿਸੇ ਨੂੰ ਦੱਸੀ ਨਾ, ਜਾ ਪੁੱਤ ਆਪਣੇ ਧੀਏ ਆਪਣੇ ਘਰ ਚਲੀ ਜਾ।
ਗੁਰਮੁਖੋ, ਜਦੋਂ ਉਹ ਆਪਣੇ ਘਰ ਪਹੁੰਚੀ ਉਸ ਬੱਚੀ ਸਲੀਮਾ, ਅੱਗੇ ਉਹਦਾ ਘਰ ਵਾਲਾ, ਉਹਦਾ ਨਾਮ ਸੀ ਜੈਜ਼ਾ ਗੁਲਾਮ। ਉਹ ਘਰ ਦੇ ਵਿੱਚ ਉਹ ਵਪਾਰੀ ਸੀ ਜੀ, ਤੇ ਕਈ ਕਈ ਮਹੀਨੇ ਵਪਾਰ ਦੇ ਸਿਲਸਿਲੇ ਦੇ ਵਿੱਚ ਉਹ ਬਾਹਰ ਜਾਂਦਾ ਸੀ, ਕਈ ਦੇਸ਼ਾਂ ਦੀ ਯਾਤਰਾ ਕਰਨੀ, ਊਠਾਂ ਦੇ ਉੱਪਰ ਸਮਾਨ ਲੈ ਕੇ ਚੱਲਣਾ ਉਹਨੇ, ਸੁੱਕੇ ਮੇਵਿਆਂ ਦਾ ਵਪਾਰ ਕਰਦਾ ਸੀ ਤੇ ਦੂਰ ਦੂਰ ਤੱਕ ਜਾਂਦਾ। ਉਹ ਕਈ ਮਹੀਨਿਆਂ ਤੋਂ ਬਾਅਦ ਅੱਜ ਵਾਪਸ ਆਇਆ। ਜਦੋਂ ਵਾਪਸ ਆਇਆ ਉਹਨੇ ਦੇਖਿਆ ਘਰ ਵਾਲਾ ਪਹਿਲਾਂ ਹੀ ਪਹੁੰਚਿਆ ਹੋਇਆ, ਤੇ ਉਹਨੂੰ ਰਸਤੇ ਦੇ ਜਦੋਂ ਪਿੰਡ ਵਿੱਚ ਉਹਨੇ ਐਂਟਰ ਕੀਤਾ ਨਾ, ਤੇ ਉਹਦੇ ਯਾਰ ਦੋਸਤ ਆ ਕੇ ਉਹਨੂੰ ਮਿਲੇ ਵੀ ਸਾਡਾ ਮਿੱਤਰ ਆ ਗਿਆ। ਉਹਦੇ ਯਾਰਾਂ ਦੋਸਤਾਂ ਚੋਂ ਕਈਆਂ ਨੇ ਚੁਗਲੀ ਕੀਤੀ ਕਿ ਤੇਰੀ ਘਰ ਵਾਲੀ ਸਲੀਮਾ ਤਾਂ ਰਾਤ ਨੂੰ ਹਿੰਦ ਪੀਰ ਦਾ ਬਚਨ ਸੁਣਨ ਵਾਸਤੇ ਜਾਂਦੀ ਹੈ, ਅੱਧੀ ਰਾਤ ਨੂੰ ਤੇਰੀ ਘਰ ਵਾਲੀ ਹਿੰਦੀ ਪੀਰ ਦਾ ਇਲਹਾਮ ਸੁਣਨ ਵਾਸਤੇ ਜਾਂਦੀ ਹੈ। ਇੱਦਾਂ ਦੱਸ ਦਿੱਤਾ ਕਿਸੇ ਨੂੰ। ਉਹ ਅੱਤ ਦਾ ਗੁੱਸੇ ਵਿੱਚ ਬੈਠਾ, ਇੱਦਾਂ ਗੁੱਸੇ 'ਚ ਬੈਠਾ। ਸਲੀਮਾ ਘਰ ਗਈ, ਘਰ ਜਾ ਕੇ ਉਹਨੂੰ ਸਲਾਮ ਕੀਤੀ, ਕਿਵੇਂ ਤੁਸੀਂ ਕਦੋਂ ਕੁ ਆਏ? ਉਹ ਕਹਿਣ ਲੱਗਾ, ਮੈਂ ਦੱਸਾਂਗਾ ਤੈਨੂੰ ਫਿਰ ਮੈਂ ਕਦੋਂ ਆਇਆ, ਪਹਿਲਾਂ ਇਹ ਦੱਸ ਕਿ ਤੂੰ ਗਈ ਕਿੱਥੇ ਸੀ, ਅੱਧੀ ਰਾਤ ਨੂੰ ਕਿੱਥੇ ਜਾਂਦੀ ਹੈ? ਜਦੋਂ ਇੰਨਾ ਕਿਹਾ, ਉਹ ਉਹ ਬੱਚੀ ਸਲੀਮਾ ਕਹਿਣ ਲੱਗੀ ਕਹਿਣ ਲੱਗੀ ਮੈਂ ਤੁਹਾਨੂੰ ਜਵਾਬ ਬਾਅਦ ਵਿੱਚ ਦੇਵਾਂਗੀ, ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਅੱਠ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਘਰ ਆਏ, ਮੈਂ ਘਰ ਨਹੀਂ ਸੀ, ਤੁਸੀਂ ਪੰਜ ਸੌ ਮੋਹਰਾਂ ਚੁੱਕ ਕੇ ਘਰੋਂ ਲੈ ਗਏ, ਇੰਨੀ ਕਾਹਲੀ ਕਾਹਦੀ ਸੀ? ਉਹ ਥੋੜ੍ਹਾ ਠੰਡਾ ਹੋ ਗਿਆ ਜੀ, ਠੰਡਾ ਹੋ ਗਿਆ ਥੋੜ੍ਹਾ। ਕਿਉਂ? ਕਿਉਂਕਿ ਉਹ ਉਹ ਕਹਿੰਦਾ ਤੈਨੂੰ ਕਿਵੇਂ ਪਤਾ ਲੱਗਿਆ? ਕਹਿਣ ਲੱਗੀ ਮੈਨੂੰ ਨਹੀਂ, ਤੁਸੀਂ ਮੈਨੂੰ ਨਾ ਪੁੱਛੋ ਮੈਨੂੰ ਪਤਾ ਕਿਵੇਂ ਲੱਗਿਆ, ਮੈਨੂੰ ਇਹ ਦੱਸੋ ਕਿ ਦੂਰ ਦੇਸ਼ ਦੇ ਵਿੱਚ ਤੁਹਾਡੇ ਕੋਲੋਂ ਇੱਕ ਕਤਲ ਹੋ ਗਿਆ ਸੀ, ਉਹਦਾ ਫੈਸਲਾ ਕੀ ਹੋਇਆ? ਉਹ ਹੋਰ ਜਿੰਨਾ ਗੁੱਸਾ ਸੀ ਠੰਡਾ ਹੋ ਗਿਆ ਉਹਦਾ। ਕਹਿਣ ਲੱਗਾ ਹੱਦ ਹੋ ਗਈ, ਇੰਨੀ ਦੂਰ ਘਟਨਾ ਵਾਪਰੀ, ਤੈਨੂੰ ਕਿਵੇਂ ਪਤਾ? ਉਹ ਕਹਿਣ ਲੱਗਾ, ਉਹ ਕਹਿਣ ਲੱਗੀ ਤੁਸੀਂ ਇਹ ਦੱਸੋ, ਤੁਸੀਂ ਦੱਸੋ ਪਹਿਲਾਂ ਕਹਾਣੀ ਹੋਈ ਕੀ ਸੀ, ਤੁਹਾਨੂੰ ਦੱਸਾਂਗੀ ਮੈਂ ਫਿਰ ਮੈਨੂੰ ਪਤਾ ਕਿਵੇਂ ਲੱਗਾ। ਉਹ ਗੁਰਮੁਖੋ ਠੰਡਾ ਹੋ ਗਿਆ, ਉਹਨੇ ਕਹਾਣੀ ਸੁਣਾਈ ਆਪਣੀ। ਕਹਿਣ ਲੱਗਾ ਸਲੀਮਾ, ਮੈਂ ਆਪਣੇ ਊਠਾਂ ਦੇ ਨਾਲ ਇੱਥੋਂ ਗਿਆ, ਮੈਂ ਦੂਜੇ ਦੇਸ਼ ਦੀ ਹੱਦ ਦੇ ਵਿੱਚ ਜਦੋਂ ਪ੍ਰਵੇਸ਼ ਕੀਤਾ, ਮੇਰਾ ਊਠ ਕਿਸੇ ਕਿਸਾਨ ਦੇ ਖੇਤ ਵਿੱਚ ਵੜ ਗਿਆ। ਉਸ ਕਿਸਾਨ ਭੱਜਿਆ ਭੱਜਿਆ ਆਇਆ, ਮੇਰੇ ਊਠਾਂ ਨੇ ਉਹਦਾ ਖੇਤ ਉਜਾੜ ਦਿੱਤਾ। ਉਹ ਭੱਜਿਆ ਭੱਜਿਆ ਆਇਆ, ਉਹਨੇ ਮੇਰੇ ਊਠ ਦੇ ਜ਼ੋਰ ਦੀ ਪੱਥਰ ਮਾਰਿਆ, ਮੇਰੇ ਊਠ ਦੇ ਖੂਨ ਨਿਕਲਣ ਲੱਗਾ, ਸੱਟ ਲੱਗੀ, ਮੈਨੂੰ ਗੁੱਸਾ ਆਇਆ, ਉਹੀ ਪੱਥਰ ਚੱਕ ਕੇ ਮੈਂ ਉਸ ਕਿਸਾਨ ਦੇ ਸਿਰ ਵਿੱਚ ਮਾਰਿਆ, ਉਹਦੀ ਮੌਤ ਹੋ ਗਈ। ਉਹ ਦੱਸਦਾ ਪਿਆ ਆਪਣੀ ਘਰਵਾਲੀ ਨੂੰ, ਉਹਦੀ ਮੌਤ ਹੋ ਗਈ। ਚਾਰੇ ਪਾਸੇ ਰੌਲਾ ਪੈ ਗਿਆ, ਬਾਦਸ਼ਾਹ ਦੇ ਸਿਪਾਹੀ ਆਏ, ਮੈਨੂੰ ਪਕੜ ਕੇ ਜੇਲ੍ਹ ਵਿੱਚ ਲੈ ਗਏ, ਮੈਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਉੱਥੇ ਸਾਰੇ ਕਹਿੰਦੇ ਸਨ ਖੂਨ ਕਾ ਬਦਲਾ ਖੂਨ, ਖੂਨ ਕਾ ਬਦਲਾ ਖੂਨ। ਸਾਰੇ ਕਹਿੰਦੇ ਸਨ ਇਹਨੇ ਬੰਦਾ ਮਾਰਿਆ, ਇਹਨੂੰ ਮੌਤ ਦੀ ਸਜ਼ਾ ਦਿਓ।
ਕਹਿਣ ਲੱਗਾ, ਮੈਂ ਬਾਦਸ਼ਾਹ ਅੱਗੇ ਮੈਂ ਬੇਨਤੀ ਕੀਤੀ ਵੀ ਬਾਦਸ਼ਾਹ, ਸੱਚ ਇਹ ਆ, ਮੈਂ ਖੂਨ ਮੇਰੇ ਕੋਲੋਂ ਹੋਇਆ, ਪਰ ਮੈਂ ਗਲਤੀ ਨਾਲ ਨਹੀਂ ਕੀਤਾ। ਮੈਨੂੰ ਗੁੱਸਾ ਆਇਆ, ਇਹਨੇ ਮੇਰੇ ਊਠ ਦੇ ਮਾਰਿਆ, ਮੈਂ ਇਹਦੇ ਮਾਰਿਆ, ਇਹਦੇ ਸਿਰ ਵਿੱਚ ਲੱਗਿਆ, ਮੌਤ ਹੋ ਗਈ। ਮੈਂ ਆਪਣਾ ਗੁਨਾਹ ਸਵੀਕਾਰ ਕਰਦਾ ਹਾਂ, ਪਰ ਮੇਰੀ ਗਲਤੀ ਨੂੰ ਮਾਫ ਕੀਤਾ ਜਾਏ। ਬਾਦਸ਼ਾਹ ਕਹਿਣ ਲੱਗਾ, ਠੀਕ ਹੈ, ਮੈਂ ਤੁਹਾਡੀ ਗਲਤੀ ਨੂੰ ਤਾਂ ਮਾਫ ਕਰ ਸਕਦਾ ਜੇਕਰ ਘਰ ਪਰਿਵਾਰ ਵਾਲੇ ਮੰਨ ਜਾਣ ਤਾਂ, ਜਿਹਦਾ ਕਤਲ ਹੋਇਆ ਜੇ ਉਹ ਉਹ ਘਰ ਦੇ ਮੈਂਬਰ ਮੰਨ ਜਾਣ ਤਾਂ। ਘਰ ਦੇ ਮੈਂਬਰਾਂ ਨੂੰ ਬੁਲਾਇਆ ਗਿਆ। ਉਹਨਾਂ ਨੇ ਕਿਹਾ, ਠੀਕ ਹੈ, ਸਾਡਾ ਘਰ ਨਹੀਂ ਵਾਪਸ ਆਉਣਾ, ਪਰ ਜੇ ਸਾਨੂੰ ਉਹਦੇ ਬੱਚਿਆਂ ਦੇ ਪਾਲਣ ਪੋਸ਼ਣ ਲਈ ਕੁਝ ਮਿਲ ਜਾਏ, ਅਸੀਂ ਇਹਨੂੰ ਮਾਫ ਕਰ ਸਕਦੇ ਹਾਂ। ਬਾਦਸ਼ਾਹ ਨੇ ਮੈਨੂੰ ਹੁਕਮ ਸੁਣਾਇਆ, ਪੰਜ ਸੌ ਸੋਨੇ ਦੀਆਂ ਮੋਹਰਾਂ ਜੇ ਤੂੰ ਇਹਨਾਂ ਨੂੰ ਦੇ ਦੇਵੇਂ ਤੇ ਤੇਰਾ ਗੁਨਾਹ ਮਾਫ ਕੀਤਾ ਜਾ ਸਕਦਾ ਹੈ। ਸਲੀਮਾ, ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ, ਮੈਂ ਤਾਂ ਅਜੇ ਜਾ ਹੀ ਰਿਹਾ ਸੀ, ਕਮਾਈ ਤਾਂ ਕੀਤੀ ਕੋਈ ਨਹੀਂ ਸੀ। ਮੈਂ ਬਾਦਸ਼ਾਹ ਨੂੰ ਕਿਹਾ, ਬਾਦਸ਼ਾਹ, ਇਸ ਸਮੇਂ ਮੇਰੇ ਕੋਲੇ ਹੈ ਕੁਝ ਨਹੀਂ, ਪਰ ਜੇ ਤੂੰ ਮੈਨੂੰ ਕੁਝ ਦਿਨਾਂ ਦੀ ਮੋਹਲਤ ਦੇ ਦੇਵੇਂ, ਮੈਂ ਆਪਣੇ ਦੇਸ਼ ਚਲਾ ਜਾਵਾਂਗਾ, ਆਪਣੇ ਘਰ ਵਿੱਚੋਂ ਪੰਜ ਸੌ ਸੋਨੇ ਦੀਆਂ ਮੋਹਰਾਂ ਲਿਆ ਕੇ ਮੈਂ ਦੇ ਦਿਆਂਗਾ ਇਹਨਾਂ ਨੂੰ। ਬਾਦਸ਼ਾਹ ਨੇ ਕਿਹਾ, ਤੇਰਾ ਕੀ ਪਤਾ ਜਾਵੇਂ ਤੇ ਵਾਪਸ ਕੋਈ ਨਾ ਆਵੇਂ, ਤੂੰ ਆਪਣਾ ਕੋਈ ਜਾਮਣੀ ਦੇ ਕੇ ਜਾ। ਜਾਮਣੀ ਦਾ ਅਰਥ ਹੈ ਆਪਣੀ ਥਾਂ ਉੱਤੇ ਕੋਈ ਬੰਦਾ ਦੇ ਕੇ ਜਾ। ਮੈਂ ਚਾਰੇ ਪਾਸੇ ਦੇਖਿਆ, ਉੱਥੇ ਤਾਂ ਮੈਨੂੰ ਜਾਣਦਾ ਕੋਈ ਨਹੀਂ ਸੀ, ਉੱਥੇ ਉਹ ਤਾਂ ਬਗਾਨਾ ਦੇਸ਼ ਮੇਰਾ ਹੈ ਹੀ ਕੋਈ ਨਹੀਂ ਸੀ। ਮੈਂ ਬਾਦਸ਼ਾਹ ਨੂੰ ਕਿਹਾ ਕਿ ਇੱਥੇ ਕੋਈ ਮੇਰਾ ਜਾਮਣੀ ਨਹੀਂ ਹੈ। ਬਾਦਸ਼ਾਹ ਨੇ ਕਿਹਾ, ਜੇ ਤੇਰਾ ਕੋਈ ਜਾਮਣ ਨਹੀਂ ਬਣੇਗਾ, ਤੂੰ ਜਾ ਨਹੀਂ ਸਕਦਾ, ਤੈਨੂੰ ਸਜ਼ਾ ਮੌਤ ਦਿੱਤੀ ਜਾਏਗੀ। ਅਜੇ ਸਲੀਮਾ ਇੰਨੀਆਂ ਗੱਲਾਂ ਚੱਲਦੀਆਂ ਪਈਆਂ ਸਨ, ਪਿੱਛੋਂ ਦੋ ਸੱਜਣ ਆਏ। ਇੱਕ ਇੱਕ ਦੇ ਇੱਕ ਅੱਗੇ ਅੱਗੇ ਤੁਰਦਾ ਸੀ, ਪਿੱਛੇ ਥੋੜਾ ਉਸ ਤੋਂ ਬਜ਼ੁਰਗ ਸੀ। ਜਿਹੜਾ ਅੱਗੇ ਅੱਗੇ ਤੁਰਦਾ ਸੀ, ਉਹਦੇ ਚਿਹਰਾ ਚੰਦਰਮਾ ਦੇ ਵਾਂਗ ਸੋਹਣਾ, ਮੁਖੜਾ ਬੜਾ ਸੋਹਣਾ ਸੀ, ਉਹਦਾ ਚਿੱਟਾ ਦਾੜਾ ਸੀ, ਬਿਲਕੁਲ ਸ਼ਾਂਤ ਸਰੂਪ ਲੱਗਦਾ ਸੀ। ਉਹਨੇ ਕਿਹਾ, ਬਾਦਸ਼ਾਹ, ਇਹਦਾ ਜਾਮਣ ਮੈਂ ਬਣਾਂਗਾ, ਮੈਂ ਬਣਾਂਗਾ, ਇਹਨੂੰ ਜਾਣ ਦਿਓ, ਮੈਂ ਇੱਥੇ ਬੈਠਾਂਗਾ। ਬਾਦਸ਼ਾਹ ਨੇ ਕਿਹਾ, ਹੇ ਭਾਈ, ਜੇ ਇਹ ਵਾਪਸ ਨਾ ਆਇਆ ਤੇ ਮੌਤ ਦੀ ਸਜ਼ਾ ਤੈਨੂੰ ਮਿਲੇਗੀ। ਉਹ ਕਹਿਣ ਲੱਗਾ, ਮੈਨੂੰ ਪਰਵਾਹ ਕੋਈ ਨਹੀਂ, ਤੁਸੀਂ ਇਹਨੂੰ ਜਾਣ ਦਿਓ, ਇਹਦਾ ਜਾਮਣ ਮੈਂ ਬਣਾਂਗਾ। ਸਲੀਮਾ, ਪਤਾ ਨਹੀਂ ਉਹ ਕੌਣ ਸੀ, ਮੈਂ ਉਹਨੂੰ ਜਾਣਦਾ ਕੋਈ ਨਹੀਂ ਸੀ, ਜਿਹੜਾ ਮੇਰੀ ਥਾਂ ਤੇ ਜਾਮਣ ਬਣਨ ਵਾਸਤੇ ਆ ਗਿਆ। ਉਹ ਕਚਹਿਰੀ 'ਚ ਬਹਿ ਗਿਆ। ਮੈਂ ਉੱਥੋਂ ਭੱਜਿਆ, ਕਈ ਦਿਨਾਂ ਸਫ਼ਰ ਤੈਅ ਕੀਤਾ, ਮੈਂ ਤੇਜ਼ੀ ਦੇ ਨਾਲ ਇੱਥੋਂ ਘਰੇ ਆਇਆ। ਘਰੇ ਲਿਜਾ ਕੇ ਪੰਜ ਸੌ ਮੋਹਰਾਂ ਲੈ ਕੇ ਮੈਂ ਵਾਪਸ ਚਲਾ ਗਿਆ। ਜਦੋਂ ਮੈਂ ਉੱਥੇ ਕਈ ਦਿਨਾਂ ਸਫ਼ਰ ਤੈਅ ਕਰਕੇ ਉੱਥੇ ਗਿਆ, ਜਿਸ ਦਿਨ ਮੈਂ ਪਹੁੰਚਿਆ ਸੂਰਜ ਛਿਪਦਾ ਪਿਆ ਸੀ, ਅਖੀਰਲਾ ਦਿਨ ਸੀ।
ਬਾਦਸ਼ਾਹ ਦੀ ਕਚਹਿਰੀ ਲੱਗੀ ਹੋਈ ਸੀ, ਮੇਰਾ ਜਾਮਣ ਬਣਿਆ ਹੋਇਆ, ਉਹ ਸਾਹਮਣੇ ਬੈਠਾ ਸੀ ਤੇ ਬਾਦਸ਼ਾਹ ਦਾ ਸਿਪਾਹੀ ਕਹਿ ਰਿਹਾ ਸੀ, ਸੂਰਜ ਛਿਪਣ ਵੇਲੇ ਤੱਕ ਜੇ ਆ ਗਿਆ ਤੇ ਠੀਕ ਏ, ਨਹੀਂ ਤੇ ਉਹਦੀ ਥਾਂ ਦੇ ਉੱਤੇ ਮੌਤ ਦੀ ਸਜ਼ਾ ਇਹਨੂੰ ਦੇਵਾਂਗੇ। ਪਰ ਉਹ ਕਹਿ- ਉਹ, ਉਹ ਜਿਹੜਾ ਬੈਠਾ ਸੀ ਅੱਗੇ, ਮੈਂ ਕੇਵਲ ਇੰਨੇ ਬਚਨ ਸੁਣੇ ਕਿ ਉਹ ਜ਼ਰੂਰ ਆਏਗਾ, ਜਿਹਦੀ ਜਾਮਣੀ ਮੈਂ ਭਰ ਦਿਆਂ ਉਹ ਕਦੇ ਮੁੱਕਰਦਾ ਨਹੀਂ ਹੁੰਦਾ। ਉਹ ਕਹਿ ਰਿਹਾ ਸੀ। ਮੈਂ ਅੰਦਰ ਗਿਆ, ਜਾ ਕੇ ਸਲਾਮ ਕੀਤੀ, ਮੈਂ ਪੰਜ ਸੌ ਮੋਹਰਾਂ ਬਾਦਸ਼ਾਹ ਦੇ ਅੱਗੇ ਰੱਖੀਆਂ। ਬਾਦਸ਼ਾਹ ਨੇ ਐਲਾਨ ਕੀਤਾ ਕਿ ਇਹਦੀ ਸਜ਼ਾ ਮਾਫ ਕੀਤੀ ਜਾਂਦੀ ਹੈ। ਮੈਂ ਪਿੱਛੇ ਪਰਤ ਕੇ ਦੇਖਿਆ, ਜਿਹਨੇ ਮੇਰੇ ਜਾਮਣੀ ਭਰੀ ਸੀ ਉਹ ਹੈ ਹੀ ਨਹੀਂ ਸੀ ਉੱਥੇ। ਮੈਂ ਭੱਜਿਆ ਉਹਦੇ ਪਿੱਛੇ, ਮੈਂ ਪੁੱਛਿਆ ਸਿਪਾਹੀਆਂ ਨੂੰ, ਉਹਨਾਂ ਕਿਹਾ ਤੇਰੇ ਪਿੱਛੇ ਪਿੱਛੇ ਆਇਆ ਸੀ, ਤੇਰੇ ਤੋਂ ਪਹਿਲਾਂ ਚਲਾ ਗਿਆ, ਅਸੀਂ ਉਹਨੂੰ ਨਾ ਕਦੇ ਪਹਿਲਾਂ ਦੇਖਿਆ ਨਾ ਕਦੇ ਬਾਅਦ ਵਿੱਚ ਦੇਖਿਆ, ਪਤਾ ਹੀ ਨਹੀਂ ਕੌਣ ਸੀ। ਮੇਰੀ ਤਾਂ ਕਹਾਣੀ ਇੰਨੀ ਹੈ ਸਲੀਮਾ, ਮੈਂ ਦੱਸ ਦਿੱਤੀ, ਹੁਣ ਤੂੰ ਦੱਸ ਕਿ ਤੂੰ ਅੱਧੀ ਰਾਤ ਨੂੰ ਕਿੱਥੇ ਜਾਨੀ ਹੈ। ਉਹ ਸਲੀਮਾ ਕਹਿਣ ਲੱਗੀ, ਦੇਖੋ ਕੇਵਲ ਦੱਸੇ ਨਾਲ ਗੱਲ ਨਹੀਂ ਜੇ ਬਣਨੀ, ਜਿੱਥੇ ਮੈਂ ਜਾਨੀ ਆ ਤੁਸੀਂ ਕੱਲ੍ਹ ਨੂੰ ਮੇਰੇ ਨਾਲ ਚੱਲਿਓ ਜੀ, ਤੁਹਾਨੂੰ ਪਤਾ ਲੱਗ ਜੇਗਾ। ਗੁਰਮੁਖੋ ਜ਼ੈਜ਼ਾ ਗੁਲਾਮ ਉਹ ਸ਼ਾਂਤ ਹੋ ਗਿਆ। ਦੂਜਾ ਰਾਤ ਆਈ, ਰਾਤ ਜਦੋਂ ਆਈ ਸਲੀਮਾ ਆਪਣੇ ਪਤੀ ਜ਼ੈਜ਼ਾ ਗੁਲਾਮ ਨੂੰ ਲੈ ਕੇ ਗੁਰੂ ਨਾਨਕ ਸਾਹਿਬ ਦਾ ਕੀਰਤਨ ਸੁਣਨ ਵਾਸਤੇ ਗਈ। ਅੱਧੀ ਰਾਤ ਦਾ ਸਮਾਂ ਸੀ, ਇੱਕ ਪਾਸੇ ਦੀਵੇ ਦੀ ਲੋਅ ਚੱਲਦੀ ਪਈ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕੱਪੜਾ ਇੱਦਾਂ ਅੱਧਾ ਚਿਹਰਾ ਢੱਕਿਆ ਕੱਪੜੇ ਦੇ ਨਾਲ, ਕੀਰਤਨ ਕਰਦੇ ਪਏ, ਨੀਵੀਂ ਪਾਈ ਹੈ। ਸੰਗਤਾਂ ਇੱਦਾਂ ਟਿੱਬਾ ਸੀ ਰੇਤਲਾ ਇਲਾਕਾ, ਸਾਹਮਣੇ ਬੈਠੀਆਂ ਨੇ, ਪਿੱਛੇ ਸਲੀਮਾ ਬੈਠ ਗਈ, ਨਾਲ ਜ਼ੈਜ਼ਾ ਗੁਲਾਮ ਬੈਠ ਗਿਆ। ਕਿੰਨੀ ਦੇਰ ਕੀਰਤਨ ਹੁੰਦਾ ਰਿਹਾ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਕੀਰਤਨ ਦੀ ਸਮਾਪਤੀ ਹੋਈ, ਸਾਰੇ ਆਪੋ ਆਪਣੇ ਘਰਾਂ ਨੂੰ ਤੁਰਨ ਲੱਗੇ। ਜ਼ੈਜ਼ਾ ਗੁਲਾਮ ਤੇ ਸਲੀਮਾ ਵੀ ਤੁਰਨ ਲੱਗੇ। ਇੱਕਦਮ ਧੰਨ ਗੁਰੂ ਨਾਨਕ ਚਿਹਰੇ ਜਿਹੜਾ ਸੀ ਇੰਜ ਗੁਰਮੁਖੋ ਦੀਵੇ ਦੀ ਲੋ ਤੇਜ਼ੀ ਨਾਲ ਬਲੀ। ਗੁਰੂ ਨਾਨਕ ਸਾਹਿਬ ਨੇ ਆਪਣਾ ਚਿਹਰੇ ਦੇ ਥੋੜ੍ਹਾ ਜਿਹਾ ਕੱਪੜਾ ਪਾਸੇ ਕੀਤਾ, ਤੋਂ ਕੱਪੜਾ ਪਾਸੇ ਕੀਤਾ ਤੇ ਸਾਹਮਣੇ ਜ਼ੈਜ਼ਾ ਗੁਲਾਮ ਨੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ ਤੇ ਜ਼ੋਰ ਦੀ ਬੋਲ ਉੱਠਿਆ, ਕਹਿਣ ਲੱਗਾ ਸਲੀਮਾ ਇਹ ਤੇ ਉਹੀ ਹੈ ਜਿਹੜਾ ਮੇਰਾ ਰਾਜੇ ਦੀ ਕਚਹਿਰੀ 'ਚ ਮੇਰਾ ਜਾਮਣੀ ਬਣਿਆ ਸੀ, ਇਹ ਤੇ ਉਹੀ ਹੈ ਜਿਹਨੇ ਮੇਰੀ ਜਾਮਣੀ ਭਰੀ ਸੀ। ਇੱਕਦਮ ਜ਼ੈਜ਼ਾ ਗੁਲਾਮ ਉੱਠਿਆ, ਉੱਠ ਕੇ ਗੁਰੂ ਨਾਨਕ ਸਾਹਿਬ ਦੇ ਗੁਰਮੁਖੋ ਚਰਨਾਂ 'ਚ ਪੈ ਗਿਆ, ਚਰਨਾਂ 'ਚ ਪੈ ਗਿਆ। ਕਹਿਣ ਲੱਗਾ, ਬਾਬਾ ਮੈਂ ਤੇਰਾ ਗੁਨਾਹਗਾਰ ਹਾਂ, ਤੂੰ ਮੈਨੂੰ ਇਹ ਦੱਸ ਕਿ ਤੂੰ ਉੱਥੇ ਮੇਰੇ ਪਿੱਛੇ ਪਿੱਛੇ ਗਿਆ ਤੇ ਪਹਿਲਾਂ ਵਾਪਸ ਕਿਉਂ ਆ ਗਿਆ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ, ਜ਼ੈਜ਼ਾ ਗੁਲਾਮ ਅਸੀਂ ਇੱਥੇ ਹੀ ਸਾਂ, ਆ ਤੇਰੇ ਸਾਹਮਣੇ ਜਿਹੜੀ ਆ ਸਲੀਮਾ ਸਾਡੇ ਸਾਹਮਣੇ ਆ ਕੇ ਬੈਠ ਜਾਂਦੀ ਏ ਨਾ, ਜਿਹੜਾ ਸਾਡੇ ਚਰਨਾਂ ਵਿੱਚ ਆ ਕੇ ਬੈਠ ਜਾਂਦਾ ਹੈ, ਫਿਰ ਉਹਦੇ ਦੁੱਖਾਂ ਤੇ ਸੁੱਖਾਂ ਦਾ ਫਿਕਰ ਸਾਨੂੰ ਹੋ ਜਾਂਦਾ ਹੈ।
ਜਿਹੜਾ ਸਾਡੇ ਚਰਨਾਂ 'ਚ ਬੈਠ ਜਾਏ, ਉਹਦੇ ਦੁੱਖਾਂ ਤੇ ਸੁੱਖਾਂ ਦਾ ਫਿਕਰ ਸਾਨੂੰ ਹੁੰਦਾ ਹੈ। ਤੂੰ ਇਹਦਾ ਸੁੱਖ ਹੈ, ਤੂੰ ਇਹਦਾ ਜੀਵਨ ਸਾਥੀ ਹੈ। ਜਿਹੜਾ ਜੁੜਿਆ ਹੋਵੇ ਮੇਰੇ ਨਾਲ, ਫਿਰ ਜਿਹੜੇ ਉਹਦੇ ਨਾਲ, ਜਿਹੜੇ ਮੇਰੇ ਜੁੜਿਆਂ ਦੇ ਨਾਲ ਜੁੜੇ ਹੁੰਦੇ ਨੇ, ਉਹਨਾਂ ਦੀ ਫਿਕਰ ਵੀ ਮੈਨੂੰ ਹੁੰਦੀ ਹੈ। ਮੇਰੇ ਨਾਲ ਤੂੰ ਨਹੀਂ ਜੁੜਿਆ, ਮੇਰੇ ਨਾਲ ਸਲੀਮਾ ਜੁੜੀ ਹੈ। ਜਿਹਦੇ ਨਾਲ ਸਲੀਮਾ ਜੁੜੀ ਹੈ, ਫਿਰ ਉਹਦਾ ਫਿਕਰ ਵੀ ਤੇ ਮੈਨੂੰ ਹੈ। ਸੱਚ ਹੈ ਗੁਰਮੁਖੋ, ਇਸ ਕਰਕੇ ਚੇਤਾ ਰੱਖੀਏ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਬਚਨ ਅਸੀਂ ਸਦਾ ਚੇਤੇ ਰੱਖੀਏ ਕਿ ਗੁਰੂ ਸਦਾ ਆਪਣੇ ਸਿੱਖਾਂ ਦੇ ਨਾਲ ਖੜੋਂਦਾ ਹੈ। ਕਿਤੇ ਸਾਨੂੰ ਅਰਦਾਸ ਕਰਨੀ ਆ ਜਾਏ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਗਤ ਮਿਤ ਤੇਰੀ ਸਮਰੱਥਾ, ਤੂੰ ਕਿੰਨਾ ਵੱਡਾ ਹੈ, ਕਿੰਨਾ ਡੂੰਘਾ ਹੈ, ਕਿੰਨਾ ਗਹਿਰ ਗੰਭੀਰ ਹੈ, ਇਹ ਪਰਮਾਤਮਾ ਕੇਵਲ ਤੂੰ ਜਾਣਦਾ ਹੈ। ਨਾਨਕ ਦਾਸ ਸਦਾ ਕੁਰਬਾਨੀ। ਕੁਰਬਾਨੀ ਹੁੰਦਾ ਸਦਕੇ ਜਾਣਾ, ਕੁਰਬਾਨ ਜਾਣਾ, ਬਲਿਹਾਰ ਜਾਣਾ। ਹੇ ਨਾਨਕ ਤੂੰ ਆਖ, ਤੇਰੇ ਦਾਸ ਸਦਾ ਕੁਰਬਾਨੀ, ਤੇਰੇ ਦਾਸ ਸਦਾ ਤੇਰੇ ਤੋਂ ਸਦਕੇ ਜਾਂਦੇ ਨੇ, ਸਦਾ ਤੇਰੇ ਤੋਂ ਕੁਰਬਾਨ ਜਾਂਦੇ ਹਨ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।